ਜੈ ਗੁਰੂਦੇਵ, ਧੰਨ ਗੁਰਦੇਵ ਜੀ। ਅੱਜ ਭਗਵਾਨ ਵਾਲਮੀਕਿ ਜੀ ਮਹਾਰਾਜ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਬਲਾਚੌਰ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਬਹੁਤ ਹੀ ਵਧੀਆ ਦ੍ਰਿਸ਼ ਸੀਗਾ ਜੀ। ਭਗਵਾਨ ਵਾਲਮੀਕ ਮਹਾਰਾਜ ਦੀ ਝਾਕੀਆਂ ਆਹ ਵੈਨ ਤਿਆਰ ਕੀਤੀ ਗਈ ਹੈ ਜੀ, ਫੁੱਲਾਂ ਵਾਲੀ ਪਾਲਕੀ, ਜਿਸ ਵਿੱਚ ਰਮਾਇਣ ਰੱਖੀ ਗਈ ਹੈ ਜੀ। ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੜੇ ਉਤਸ਼ਾਹ ਨਾਲ ਲੋਕਾਂ ਨੇ ਮੱਥਾ ਟੇਕਿਆ ਜੀ, ਸੰਗਤ ਨੇ ਮੱਥਾ ਟੇਕਿਆ ਔਰ ਪੂਰਾ ਇੰਜੋਏ ਕੀਤਾ ਜੀ। ਬੜੀ ਹੀ ਲਗਨ ਨਾਲ, ਸ਼ਰਧਾ ਦੇ ਨਾਲ ਬੜੀ ਹੀ ਸੰਗਤ ਆਈ ਹੋਈ ਸੀ। ਢੋਲ ਨਗਾਰੇ ਵੱਜ ਰਹੇ ਤੇ ਜੀ। ਆਹ ਦੇਖੋ ਜੀ, ਜੈਨਪੁਰੀ ਬਰਾਸ ਬੈਂਡ ਆਪਣੀ ਸੇਵਾ ਕਰਦੇ ਹੋਏ, ਆਪਣੀ ਹਾਜ਼ਰੀ ਲਗਾਉਂਦੇ ਹੋਏ। ਆ ਲਵ ਕੁਸ਼ ਬਣੇ ਹੋਏ ਆ ਜੀ, ਲਵ ਕੁਸ਼ ਜੀ। ਔਰ ਘੋੜਾ ਵੀ ਫੜਿਆ ਵਾ ਨਾਲ, ਜੋ ਰਾਮਚੰਦਰ ਜੀ ਨੇ ਛੱਡਿਆ ਸੀ। ਆ ਛੋਟੇ ਛੋਟੀਆਂ ਗੁੜੀਆਂ ਪਾਲਕੀਆਂ, ਮਤਲਬ ਸਿਰ ਦੇ ਉੱਪਰ ਰੱਖ ਕੇ, ਆਪਣੇ ਕਲਸ ਰੱਖ ਕੇ ਸਿਰ ਦੇ ਉੱਪਰ, ਉਹ ਵੀ ਆਪਣੀ ਸੇਵਾ ਕਰ ਰਹੀਆਂ ਆ। ਉਸ ਤੋਂ ਬਾਅਦ ਬਲਾਚੌਰ ਦੇ ਵਿੱਚ ਜੋ ਨਗਰ ਕੌਂਸਲ ਦੇ ਪ੍ਰਧਾਨ ਆ ਆਪਣੇ ਸੁਨੀਲ ਕੁਮਾਰ ਲਾਡੀ ਜੀ, ਲਾਡੀ ਰਾਣਾ ਜੀ, ਉਹ ਵੀ ਉਹਨੇ ਆਪਣੀ ਹਾਜ਼ਰੀ ਲਗਾਈ ਹੈ ਜੀ। ਬਿਸ਼ੂ ਰਾਣਾ ਜੀ, MC ਸਾਹਿਬ, ਸੁਰਿੰਦਰਪਾਲ ਭੱਟੀ ਜੀ, ਕੇਵਲ ਕ੍ਰਿਸ਼ਨ ਬੈਂਸ ਜੀ, ਜੋਲੀ ਜੀ, ਦਿਨੇਸ਼ ਬੈਂਸ ਜੀ, ਦਿਨੇਸ਼ ਕੁਮਾਰ ਗੰਗੜ ਜੀ, ਸੰਜੀਵ ਕੁਮਾਰ ਮਿੰਟਾ ਜੀ, ਰੂਪ ਲਾਲ ਚਾਚਾ ਜੀ, ਜੋਬਨ ਕੁਮਾਰ ਜੀ, ਪਰਵਿੰਦਰ ਸਿੰਘ ਲਾਲੀ ਜੀ ਅਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣਾਂ ਨੇ ਇੱਥੇ ਹਾਜ਼ਰੀ ਲਗਾਈ ਹੈ ਜੀ ਆਪਣੀ। ਸਾਡੇ ਰਾਜਨ ਟਿੱਕਾ ਜੀ, ਉਹ ਵੀ ਪੂਰਾ ਐਨ ਮਸਤ ਹੋ ਕੇ ਪੂਰਾ ਇੰਜੋਏ ਕਰ ਰਹੇ ਆ ਜੀ। ਆ ਝਾਕੀ ਹੈ ਜੀ ਇੱਕ ਸ਼ਿਵ ਸ਼ੰਕਰ ਜੀ ਔਰ ਮਾਤਾ ਗੌਰੀ ਜੀ। ਇੱਦਾਂ ਦੀਆਂ ਵੀਡੀਓ ਹੋਰ ਆਪਣੇ ਚੈਨਲ ਤੇ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕੋਨ ਦਾ ਬਟਨ ਜ਼ਰੂਰ ਦਬਾ ਦਿਓ ਜੀ, ਤਾਂ ਜੋ ਕਿ ਨਵੀਂ ਨਵੀਂ ਵੀਡੀਓ ਤੁਹਾਡੇ ਅੱਗੇ ਆਪਾਂ ਲੈ ਕੇ ਆਈਏ। ਧੰਨਵਾਦ ਜੀ।